ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਆ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਐ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ ਉੱਚ ਵੀ ਉੱਚ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਆ ਇਧਰੋਂ ਨਾ ਨਾ ਪੰਗਾ ਪਾਤਾ ਹਰਿਆਣੇ ਵਾਲਿਆਂ ਕਦ ਪਾਣੀ ਦਿਓ ਸਾਡਾ ਸਾ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦੀਏ ਆ ਕਰਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਿਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿੜਦੇ ਆ ਇੱਕ ਤਾਂ ਕਹੀ ਲਿਆਉਂਦਾ ਸੀ ਹੋ ਚਲੋ ਕਹੀ ਐ ਕਹੀ ਧਰ ਦਿੰਦਾ ਸੀ ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਂ ਉਹਨੂੰ ਪੁੱਛ ਲਿਆ ਮੈਂ ਕਿਹਾ ਬਿੱਕਰਾ ਯਾਰ ਕਹੀ ਨਾਲ ਤਾਂ ਤੂੰ ਨੱਕਾ ਵੱਢਣਾ ਹੈ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰਦਾਨਾ ਵੜਦੀ ਕਿਤੇ ਸੋਈ ਤਾਂ ਅਸਟਕ ਉਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆਂ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਆ ਜਾਓ ਫਿਰ ਨੱਕੇ ਖੋਲ ਲਿਓ ਆਜੀ ਖੋਲਿਆ ਨੱਕਾ ਫਿਰ ਐ ਤੱਕੇ ਨਾਲ ਸਾ ਤੋਂ ਪਾਣੀ ਲੈ ਜੋਗੇ ਪਹਿਲਾਂ ਜਬਾਨੇ ਚਲੇਗਾ ਉਹਨਾਂ ਨੇ ਹਿਸਾਬ ਦਾਬ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ ਦੀ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਇੱਕ ਯੁੱਧ ਹੁਣ ਪਾਣੀਆਂ 'ਚ ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ ਇਧਰੋਂ ਬਾਦਰ ਤੇ ਟੈਨਸ਼ਨ ਹੋਈ ਪਈ ਐ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਯੋਧੇ ਲੜਨਗੇ ਉੱਚ ਵੀ ਉੱਚ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਐ ਇਧਰੋਂ ਨਾਵਾ ਪੰਗਾ ਪਾ ਤਾ ਹਰਿਆਣੇ ਵਾਲਿਆਂ ਕਦੇ ਪਾਣੀ ਦਿਓ ਸਾਡਾ ਸਾ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦਈਏ ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ ਅਸੀਂ ਆਹ ਕਰ ਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਿਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮੜਦੇ ਆ ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ ਮੈਂ ਪਾਣੀ ਦੀ ਗੱਲ ਦੱਸਦਾ ਕਰੂੰ ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ ਕਿੰਨਾ ਸਾਡੀ ਲਾਈਫ ਲਾਈਨ ਹੈ ਪਰ ਪਾਣੀ ਵਾਸਤੇ ਕਿੰਨੇ ਅਸੀਂ इमोशनल ਜਾਂ ਜਜ਼ਬਾਤੀ ਆ ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ ਸਾਡੇ 5 ਏਕੜ ਸੀ ਉਸ ਨੱਕੇ ਤੇ 15 ਮਿੰਟ ਇੱਕ ਏਕੜ ਦੇ ਮਿਲਦੇ ਆ 75 ਮਿੰਟ ਸੀ ਸਾਡੇ ਸਵਾ 12 ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ ਮੈਂ ਇੱਕ ਵਾਰ ਮੈਂ ਜਾਂਦਾ ਸੀ 16 15 16 ਸਾਲ ਦਾ ਸੀ ਨੱਕਾ ਹੀ ਵੜਣਾ ਹੁੰਦਾ ਸੀ ਬਾਅਦ ਚ ਤਾਂ ਖੇਚ ਪਈ ਜਾਣਾ ਹੁੰਦਾ ਤਾਂ ਵੀਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੜਣਾ ਹੁੰਦਾ ਸੀ ਉਹੋ 12 10 ਤੇ ਆ ਜਾਂਦਾ ਸੀ 12 12 5 ਤੇ ਵੀ ਆ ਜਾਂਦਾ ਸੀ ਇੱਕ ਤਾਂ ਕਹੀ ਲਿਆਉਂਦਾ ਸੀ ਉਹ ਚਲੋ ਕਹੀ ਐ ਕਹੀ ਦਰ ਦਿੰਦਾ ਸੀ ਨਾਂ ਵਾਲੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਂ ਵਾਲੀ ਦਰ ਦਿੰਦਾ ਸੀ ਐ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਨੂੰ ਪੁੱਛ ਲਿਆ ਮੈਂ ਕਿਹਾ ਬਿੱਕਰਾ ਯਾਰ ਕਹੀ ਨਾ ਤਾ ਤੂੰ ਨੱਕਾ ਵੱਢਣਾ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰ ਦੇਣ ਨਾ ਵੜਦੀ ਕਿਤੇ ਸੋਈ ਤਾਂ ਅਸਟਕ ਐਸ ਲੈਵਲ ਤੇ ਜਾਣਿਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਣਿਆ ਸੀ ਪਾਣੀ ਵਾਸਤੇ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਸਾਡੇ ਘਰੋਂ ਤੁਸੀਂ ਬਿਨਾ ਪੁੱਛੇ ਸਾਨੂੰ ਸਾਨੀ ਸਾਡੇ ਸਾਈਨ ਨਹੀਂ ਹੋਇਆ ਸੀ ਮਨਾ ਕਰ ਰਿਹਾ ਸਾਡੀ ਸਹਿਮਤੀ ਹੈ ਨਹੀਂ ਤਾਂ ਸਾਡੇ ਕਹਿੰਦੇ ਨੋਜ ਨੰਗਲ ਵਾਲੇ ਨੱਕੇ ਖੋਲ ਦੋ ਆ ਜਾਓ ਫਿਰ ਨੱਕੇ ਖੋਲ ਲਿਓ ਆ ਜੀ ਖੋਲ ਲਿਆ ਨੱਕਾ ਫਿਰ ਐ ਤੱਕੇ ਨਾਲ ਸਾਤੋਂ ਪਾਣੀ ਲੈ ਜੋਗੇ ਸੋ ਵੀਰੋ ਇਹ ਇਹ ਨਹੀਂ ਚੱਲਣਾ ਇਹ ਪਹਿਲਾਂ ਕਹਿੰਦੇ ਜੀ ਪਏ ਉਹਨਾਂ ਕੋਲੇ ਇੱਕੋ ਹੀ ਤਰਕ ਹੈ ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ 2-3 ਮਹੀਨੇ ਫालतੂ ਪਾਣੀ ਉਹ ਮੈਂ ਕਹਿੰਦਾ ਪਹਿਲਾਂ ਵਾਲੇ ਚੱਲੇਗੇ ਪਹਿਲਾਂ ਵਾਲੇ ਜਬਾਨੇ ਚਲੇਗਾ ਉਹਨਾਂ ਨੇ ਹਿਸਾਬ ਤੱਕ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਨੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆ ਆਂਦਾ ਕੀ ਹੁੰਦਾ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ ਇੱਧਰ ਲੈਣਾ ਇੱਧਰ ਲੈ ਜੋ ਜਿੱਧਰ ਮਰਜ਼ੀ ਲੈ ਜਾਓ ਉਹ ਆਦਤਾਂ ਪਈਆਂ ਹੋਈਆਂ ਸੀ ਹੁਣ ਅਸੀਂ ਉਹ ਬੰਦ ਕਰਤੀਆਂ ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲੀਆਂ ਹੁਣ ਆਪਾਂ ਰਜਵਾਹੇ ਸੂਵੇ ਚਲਾ ਲੇ ਹੁਣ ਆਪਣਾ ਪਾਣੀ ਆਪ ਹੀ ਵਗਣ ਲੱਗ ਗਿਆ ਆਪਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ ਪਹਿਲਾਂ ਬੰਦ ਸੀ ਸਾਰਾ ਕੁਝ ਬੰਦ ਪਈਆਂ ਉਹਦੇ ਚ ਦਰਖਤ ਉੱਗੇ ਪਏ ਸੀ ਸੂਆਂ ਚ ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ ਅਸੀਂ ਕਹ ਤੂੰ ਕੋਈ ਗੱਲ ਨਹੀਂ ਥੱਲੇ ਪਏ ਪਾ ਲੈਣ ਦੇ ਤੂੰ ਭਾਵੇਂ ਉੱਤੇ ਬੀਜ ਲੈ ਕੋਈ ਗੱਲ ਨਹੀਂ ਨੱਕਾ ਤੇਰਾ ਵੀ ਰੱਖ ਦਾਂਗੇ ਸੋ ਥੱਲੋਂ ਦੀ ਪਾਈਪਾਂ ਪਾ ਰਹੇ ਆਂ ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਚ ਬੈਂਗਲੌਰ ਤੋਂ ਪਾਈਪਾਂ ਮੰਗਾ ਰਹੇ ਆਂ ਅਸੀਂ ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ ਉੱਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ ਆ ਇਹਨਾਂ ਵਾਲਾ ਕੰਮ ਨਹੀਂ ਆਏਗਾ ਸੀਵਰੇਜ ਮੂਰੋ ਮੂਰੋ ਪਾਈ ਜਾਂਦੇ ਮਗਰ ਲੀਕ ਹੋਈ ਜਾਂਦਾ ਰਹਿੰਦਾ ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਆ ਅੱਧੀ ਸੁਰੰਗ ਤੁਸੀਂ ਬਣਾ ਲਓ ਅੱਧੀ ਅਸੀਂ ਬਣਾ ਲਾਂਗੇ ਆ ਮੈਚ ਕਰ ਦਾਂਗੇ ਉੱਥੇ ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ ਪੈरिस ਤੋਂ ਲੰਡਨ ਅੱਧੀ ਉਹ ਬਣਾਉਣ ਲੱਗੇ ਇੰਜੀਨੀਅਰਿੰਗ ਕਮਾਲ ਅੱਧੀ ਉਹ ਬਣਾਉਣ ਲੱਗੇ ਲਿਆ ਕੇ ਐ ਫਿੱਟ ਕਰਤੀਆਂ 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ ਜੋੜਤੀਆਂ ਅੱਜ ਲੰਡਨ ਤੋਂ ਪੈरिस ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਤਾਂ 2000 ਮੇਰੇ ਖਿਆਲ ਚ 10 12 ਦੀ ਗੱਲ ਹੋਣੀ ਅਕਾਲੀਆਂ ਦੀ ਸਰਕਾਰ ਸੀ ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸੋਂ ਲੈਨਾਂ ਤੋਂ ਇਧਰੋਂ ਅਸੀਂ ਇਹ ਆਏ ਫਿਰ ਆਪਾਂ ਲੈਨਾਂ ਦੇ ਥੱਲੇ ਗੱਡੀਦਿਆਂ ਦੇ ਥੱਲੇ ਆਏ ਮੈਚ ਕਰਦਾਂਗੇ ਕਹਿੰਦੇ ਠੀਕ ਹੈ ਜੀ ਲੱਗੇ ਉਧਰੋਂ ਇੰਜੀਨੀਅਰ ਇਧਰੋਂ ਆਉਣ ਲੱਗੇ ਜਦੋਂ ਕਿ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ ਇੱਕ 300 300 ਮੀਟਰ ਇਧਰ ਫਿਰੇ ਇੱਕ ਇਧਰ ਫਿਰੇ ਆਏ ਆਏ ਫਿਰ ਨੂੰ ਕਹਿੰਦੇ ਕਿ ਕਿੱਧਰ ਆ ਗਏ ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਆਏ ਕੂਣੀ ਮੋੜ ਪਾ ਕੇ ਪੈ ਪਾਇਆ ਫਿਰ ਜੀ ਆ ਸਾਡਾ ਆ ਸਾਡਾ ਪਹਿਲਾਂ ਸਮਾਨ ਹੁੰਦਾ ਸੀ ਜੀ ਹਰ ਵਕਤ ਪੱਟੀ ਰੱਖਦੇ ਆ ਜੀ ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਫੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਆ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਐ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਯੋਧੇ ਲੜਨਗੇ ਉੱਚ ਵੀ ਉਦ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਐ ਉਦੋਂ ਲੜੀ ਜਾਂਦੇ ਐ ਇਧਰੋਂ ਨਾ ਨਾ ਪੰਗਾ ਪਾਤਾ ਹਰਿਆਣੇ ਵਾਲਿਆਂ ਕਦ ਪਾਣੀ ਦਿਓ ਸਾਡਾ ਤਾਂ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦੀਏ ਆਹ ਕਰਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਾਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿੜਦੇ ਆ ਇੱਕ ਤਾਂ ਕਹੀ ਲਿਆਉਂਦਾ ਸੀ ਉਹ ਚਲੋ ਕਹੀ ਐ ਕਹੀ ਧਰ ਦਿੰਦਾ ਸੀ ਨਾ ਆਲੀ ਤਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਡਰ ਜਾਂਦਾ ਸੀ ਇਹ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਂ ਉਹਨੂੰ ਪੁੱਛ ਲਿਆ ਮੈਂ ਕਿਹਾ ਬਿੱਕਰਾ ਯਾਰ ਕਹੀ ਨਾਲ ਤੂੰ ਨੱਕਾ ਵੱਢਣਾ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰਦਾਨਾ ਵੜਦੀ ਕਿਤੇ ਸੋਇਤਾਸ ਤੱਕ ਉਹ ਐਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਸੀ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਅਗਾ ਆ ਜਿਓ ਫਿਰ ਨੱਕੇ ਖੋਲ ਲਿਓ ਆ ਜਿਓ ਖੋਲਿਆ ਨੱਕਾ ਫਿਰ ਐਂ ਤੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ ਪਹਿਲਾਂ ਨੇ ਜਬਾਨੇ ਚਲੇਗਾ ਉਹਨਾਂ ਨੇ ਹਿਸਾਬ ਤਾਂ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਹੈ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਹੈ